ਨਾਲ ਐਫ ਆਈ ਆਰ ਦੇ ਵਿੱਚ ਖਾਸ ਤੌਰ ਤੇ ਲਿਖਿਆ ਵੀ ਪੰਜਾਬ ਇੱਕ ਸਰਹੱਦੀ ਸੂਬਾ ਹੈ, ਇੱਥੋਂ ਦੀ ਸ਼ਾਂਤੀ ਭੰਗ ਕਰਨ ਦੀ ਉਹ ਜਾਣ ਕੇ ਜਿਹੜਾ ਹੁੰਦਾ ਨਾ ਦੇਸ਼ ਦੀ ਸੁਰੱਖਿਆ ਨੂੰ ਖਤਰਾ, ਇਹ ਤਾਂ ਮੈਨੂੰ ਲੱਗਦਾ ਅੱਜ ਸਰਕਾਰ ਦੇ ਹੱਥ ਦੇ ਵਿੱਚ ਸਭ ਤੋਂ ਵਧੀਆ ਟੂਲ ਹੈ। ਹੁਣ ਇਹ ਜਿਹੜੀ ਸੁਰੱਖਿਆ ਦਾ ਖਤਰਾ ਹੈ, ਅਸਲ ਵਿੱਚ ਇਹਨਾਂ ਦੇ ਆਪਦੇ ਰਾਜ ਭਾਗ ਨੂੰ ਖਤਰਾ ਹੈ। ਜਾਣਬੁੱਝ ਕੇ ਨਾਲ ਉਹਦੇ ਤੇ ਦਸ ਬੰਦਿਆਂ ਵੱਲੋਂ ਕਿਹੜੇ ਕਿਹੜੇ ਫੇਸਬੁੱਕ ਲਿੰਕ ਤੇ ਉਹ ਸ਼ੇਅਰ ਕੀਤਾ ਗਿਆ, ਉਹ ਵੀ ਨਾਲ ਦਿੱਤਾ ਗਿਆ। ਉਹ ਇਸੇ ਕਰਕੇ ਆ ਤਾਂ ਕਿ ਇਹਨਾਂ ਲੋਕਾਂ ਦੇ ਸਹਾਰੇ, ਇਹਨਾਂ ਲੋਕਾਂ ਦੇ ਰਾਹੀਂ ਬਾਕੀ ਲੋਕਾਂ ਨੂੰ ਵੀ ਡਰਾਇਆ ਜਾ ਸਕੇ ਵੀ ਤੁਸੀਂ ਬੋਲੋ ਨਾ। ਪਹਿਲਾਂ ਵਾਲੇ ਕੀ ਕਰਦੇ ਸੀਗੇ? ਆਰਟੀਆਈ ਰਾਹੀਂ ਜਾਣਕਾਰੀ ਦੇ ਦਿੰਦੇ ਸੀ ਵੀ ਹੈਲੀਕਾਪਟਰ ਕੌਣ ਚਲਾ ਰਿਹਾ। ਘੱਟੋ ਘੱਟ ਚੰਨੀ ਸਰਕਾਰ ਵੇਲੇ ਚੰਨੂ ਹੀ ਭਜਾਈ ਫਿਰਦਾ ਸੀ। ਇੱਕ ਘੰਟੇ ਦਾ ਜੇ ਚਾਰ ਲੱਖ ਰੁਪਈਆ ਫੂਕਿਆ ਜਾ ਰਿਹਾ ਤਾਂ ਸਾਨੂੰ ਜਾਣਨ ਦਾ ਅਧਿਕਾਰ ਤਾਂ ਹੈ ਵੀ ਉਹ ਕੌਣ ਲਾ ਰਿਹਾ। ਤੁਹਾਡੇ ਐਸਐਸਪੀ ਦੀਆਂ ਉਹ ਆ ਜਾਂਦੀਆਂ ਨੇ ਬਾਹਰ, ਸਕਰੀਨਸ਼ਾਟ ਆ ਜਾਂਦੇ ਨੇ, ਜਿਹੜਾ ਇਹ ਕਹਿ ਰਿਹਾ ਵੀ ਵੱਧ ਤੋਂ ਵੱਧ ਐਨਕਾਊਂਟਰ ਕਰੋ, ਵੱਧ ਤੋਂ ਵੱਧ ਕੇਸ ਦਰਜ ਕਰੋ, ਤੁਹਾਨੂੰ ਇਹਦੇ ਤੇ ਪ੍ਰਮੋਸ਼ਨਾਂ ਮਿਲਣਗੀਆਂ। ਇਹ ਸਾਰਾ ਕੁਝ ਜਦੋਂ ਹੋ ਰਿਹਾ ਵਾ ਤਾਂ ਫਿਰ ਲੋਕ ਸਵਾਲ ਕਿਉਂ ਨਾ ਕਰਨਗੇ? ਸਿਆਸਤ ਦੇ ਬੋਹੜ, ਬਾਬਾ ਬੋਹੜ, ਉਹ ਜਿਹੜੇ ਸਿਆਸਤ ਦੇ ਪੁਰਾਣੇ ਦਹਾਕਿਆਂ ਤੋਂ ਚੱਲਦੇ ਆ ਰਹੇ ਲੀਡਰ ਨੇ, ਜਿਹੜੇ ਕਾਂਗਰਸੀ ਕਦੇ ਅਕਾਲੀ ਫੇਰ ਬਦਲ ਕਰਕੇ ਆਉਂਦੇ ਰਹੇ ਨੇ, ਅਸੀਂ ਜੇ ਉਹਨਾਂ ਨੂੰ ਸੱਤਾ ਚੋਂ ਲਾਹ ਸਕਦੇ ਹਾਂ ਤਾਂ ਤੁਸੀਂ ਕੌਣ ਹੁੰਦੇ ਹੋ? ਚਾਰ ਸਾਲਾਂ ਦੇ ਵਿੱਚ ਸਰਕਾਰ ਹਰ ਫਰੰਟ ਤੇ ਫੇਲ ਹੈ ਤੇ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ ਹੈ ਉਹੀ ਮੋਦੀ ਸਰਕਾਰ ਵਾਲੀ, ਜਿਵੇਂ ਉਹਨਾਂ ਨੇ ਗੋਦੀ ਮੀਡੀਆ ਉਸਾਰਿਆ, ਇਹਨਾਂ ਨੇ ਆਪਦਾ ਇੱਕ ਮੀਡੀਆ ਇੱਥੇ ਉਸਾਰਿਆ। ਤੁਹਾਡਾ ਸਿਰਫ ਇੰਨਾ ਸਵਾਲ ਪੁੱਛਣਾ ਖਤਰਨਾਕ ਨਹੀਂ ਵੀ ਹੈਲੀਕਾਪਟਰ ਤੇ ਕੌਣ ਘੁੰਮ ਰਿਹਾ, ਤੁਹਾਡਾ ਇਹ ਵੀ ਸਵਾਲ ਪੁੱਛਣਾ ਖਤਰਨਾਕ ਆ ਵੀ ਹੜ੍ਹਾਂ ਦੇ ਦੌਰੇ ਦੇ ਵਿੱਚ ਭਗਵੰਤ ਮਾਨ ਆ ਜਿਹੜਾ ਉਹ ਆਪਦੀ ਆਮ ਆਦਮੀ ਪਾਰਟੀ ਦੀ ਬੀਬੀ ਨੂੰ ਮੂਹਰੇ ਲਿਆ ਕੇ ਉਹਦੇ ਨਾਲ ਹਮਦਰਦੀਆਂ ਕਰ ਰਿਹਾ, ਝੂਠੇ ਜਿਹੜੇ ਹੰਝੂ ਆ ਸਿੱਟੇ ਜਾ ਰਹੇ ਨੇ। ਤੁਹਾਡਾ ਇਹ ਵੀ ਤੁਸੀਂ ਪੁੱਛ ਰਹੇ ਹੋ ਲਗਾਤਾਰ ਵੀ ਜਿਹੜੀਆਂ ਸਰਕਾਰ ਜਿਹੜੀ ਉਹ ਕਰੋੜਾਂ ਰੁਪਈਏ ਮਸ਼ਹੂਰੀਆਂ ਦੀ ਜਿਹੜੀਆਂ ਹੋਰ ਸਟੇਟਾਂ ਦੇ ਵਿੱਚ ਜਦੋਂ ਚੋਣਾਂ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਜਿੱਥੇ ਕਰ ਰਹੀ ਹੈ ਉੱਥੇ ਵੀ ਪੰਜਾਬ ਸਰਕਾਰ ਦਾ ਪੈਸਾ ਲੱਗ ਰਿਹਾ ਵਾ। ਲਗਾਤਾਰ ਸਰਕਾਰ ਨੂੰ ਹਰ ਫਰੰਟ ਤੇ ਘੇਰਨਾ, ਜਿੱਥੇ ਕਿਤੇ ਲੋਕ ਜਿਹੜੇ ਸਰਕਾਰ ਦੇ ਖਿਲਾਫ ਧਰਨਾ ਦੇ ਰਹੇ ਨੇ ਉਹਨਾਂ ਨੂੰ ਕਵਰੇਜ ਦੇਣਾ, ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ, ਇਹ ਅੱਜ ਸਭ ਤੋਂ ਵੱਡਾ ਜੁਰਮ ਹੈ ਮੈਨੂੰ ਲੱਗਦਾ।